ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਆਪਣੇ ਰੂਟਰ ਬਾਰੇ। ਜਿਹੜੇ ਆਪਣੇ ਰੂਟਰ ਦੇ ਜਿਹੜੇ ਬਲੇਡ ਲੱਗੇ ਹੋਏ ਨੇ, ਹਾਈ ਸਪੀਡ ਸਟੀਲ ਬਿਟ ਲੱਗੀ ਹੈ, ਉਰੋਂ ਲੈ ਕੇ ਉਰੇ ਤੱਕ ਅਲੱਗ ਮਟੀਰੀਅਲ ਲੱਗਿਆ ਹੈ ਜੀ।
ਠੀਕ ਹੈ ਜੀ। ਠੀਕ ਹੈ ਬਾਈ ਜੀ।
ਇਹ ਮਾਰਕੀਟ ਚੋਂ ਕਿਸੇ ਕੰਪਨੀ ਕੋਲੇ ਨਹੀਂ ਮਿਲਣਾ, ਇਹ ਆਪਣੇ ਕੋਲ ਹੀ ਮਿਲੂਗਾ।
ਠੀਕ ਹੈ ਜੀ।
ਉਸ ਤੋਂ ਇਲਾਵਾ ਜੋ ਇਹਦੇ ਬੁਲਟ ਲੱਗੇ ਗਏ ਨੇ, ਬਾਰਾਂ ਪੁਆਇੰਟ ਨੌਂ ਸਟਰੈਂਥ ਦੇ ਤੇ ਬੁਲਟ ਲੱਗੇ ਹੋਏ ਨੇ।
ਠੀਕ ਹੈ ਬਾਈ ਜੀ। ਠੀਕ ਹੈ ਜੀ।
ਤੇ ਇਹ ਵੀ ਮਾਰਕੀਟ ਚੋਂ ਤੁਹਾਨੂੰ ਆਮ ਨਹੀਂ ਮਿਲਣੇ ਹੈਗੇ, ਇਹ ਸਪੈਸ਼ਲੀ ਬੁਲਟ ਨੇ।
ਠੀਕ ਹੈ ਜੀ।
ਕਿਉਂਕਿ ਜੇ ਬਾਈ ਚਾਂਸ ਇਹ ਕੋਈ ਬੁਲਟ ਲੂਜ਼ ਹੁੰਦਾ, ਟੁੱਟਦਾ, ਤਾਂ ਬਹੁਤ ਵੱਡਾ ਨੁਕਸਾਨ ਹੋ ਸਕਦਾ। ਇਸ ਲਈ ਆਪਣੀ ਕੰਪਨੀ ਨੇ ਤੇ ਫੁੱਲ ਜ਼ੋਰ ਦਿੱਤਾ ਹੋਇਆ।
ਠੀਕ ਹੈ ਜੀ।
ਤੇ ਇਹਦੀ ਕੁਆਲਿਟੀ ਐਕਸਟਰਾ ਹੈ। ਤੇ ਉਸ ਤੋਂ ਇਲਾਵਾ ਜੇ ਬਾਈ ਚਾਂਸ ਕੋਈ ਆਪਾਂ ਜਦੋਂ ਇਹ ਆਪਾਂ ਬੁਲਟ ਖੋਲਦੇ ਹਾਂ, ਲੂਜ਼ ਕਰਦੇ ਹਾਂ, ਤਾਂ ਇਹਦੋਂ ਤਾਂ ਇਹਦੀ ਚੂੜੀ ਖਰਾਬ ਹੋ ਸਕਦੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਤਾਂ ਉਹਨੂੰ ਚੂੜੀ ਨੂੰ ਮਤਲਬ ਕਿ ਆਪਾਂ ਮੇਨਟੇਨ ਕਰਨ ਲਈ ਨਾ ਇੱਥੋਂ ਬੁਲਟ ਜਿਹੜੇ ਲੱਗੇ ਹੋਏ ਨੇ, ਇੱਥੋਂ ਇਹਨੂੰ ਖੋਲ ਕੇ ਇਹਨੂੰ ਚੇਂਜ ਕਰ ਸਕਦੇ ਹਾਂ ਪਾਰਟ ਨੂੰ। ਬਾਕੀ ਮਸ਼ੀਨਾਂ ਦੇ ਉਰੇ ਵੈਲਡਿੰਗ ਕਰੀ ਹੁੰਦੀ ਹੈ ਸਾਰੇ ਪਾਸੇ।
ਠੀਕ ਹੈ ਜੀ।
ਤੇ ਆਪਣੇ ਇਹ ਚੇਂਜ ਹੋ ਜਾਂਦਾ।
ਠੀਕ ਹੈ ਜੀ।
ਤੇ ਜਦੋਂ ਵੈਲਡਿੰਗ ਜਦੋਂ ਤੇ ਉਸ ਤੋਂ ਇਲਾਵਾ ਜੋ ਆਪਣਾ ਇਹ ਆਪਾਂ ਇਹਨੂੰ ਫੈਨ ਬਲੇਡ ਕਹਿੰਦੇ ਆ।
ਠੀਕ ਹੈ ਜੀ, ਇਹ ਫੈਨ ਬਲੇਡ ਆ ਤੁਹਾਡਾ।
ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਇਹਦਾ ਕੰਮ ਹੈ ਜੀ ਕੋਰਨ ਕਰੈਕ ਕਰਨਾ, ਜੋ ਦਾਣਾ ਹੁੰਦਾ ਮੱਕੀ ਦਾ ਉਹਨੂੰ ਕਰੈਕ ਕਰਨਾ ਇਹਦਾ ਕੰਮ ਹੈ।
ਠੀਕ ਹੈ ਜੀ।
ਤੇ ਬਾਕੀ ਮਸ਼ੀਨਾਂ 'ਚ ਨਾ ਇਹ ਪਲੇਨ ਲੱਗਿਆ ਹੁੰਦਾ, ਪਰ ਆਪਣੀ ਮਸ਼ੀਨ 'ਚ ਇਹ ਜਿਗ ਜਾਏਗਾ।
ਠੀਕ ਹੈ ਜੀ।
ਤੇ ਇਹ ਲੰਬਾ ਟਾਈਮ ਤੱਕ ਕੰਮ ਕਰੂਗਾ।
ਮਤਲਬ ਕਿ ਮਲਦਾ ਗਾ ਇਹ ਦਾਣੇ ਨੂੰ।
ਹਾਂ, ਮਲਦਾ ਜੀ, ਮਲਦਾ ਜੀ, ਹਾਂ ਹਾਂ, ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਗੁੰਨਦਾ ਹੈ, ਗੁੰਨਦਾ ਪੰਜਾਬੀ ਵਿੱਚ। ਠੀਕ ਹੈ ਜੀ।
ਤੇ ਇਹ ਲੰਬਾ ਟਾਈਮ ਤੱਕ ਕੰਮ ਕਰੂਗਾ। ਤੇ ਸਭ ਤੋਂ ਵੱਡੀ ਗੱਲ ਇਹ, ਜਿਵੇਂ ਆਪਾਂ ਇਹਦਾ ਲਾਈਏ ਸਰਫੇਸ ਏਰੀਆ, ਤਾਂ ਇਹ ਪੰਜ ਇੰਚ ਬਣਦਾ ਜੇ ਪਲੇਨ ਲਾਈਏ ਇਹਨੂੰ। ਇਹਦਾ ਖੁੰਝੇ ਨਹੀਂ ਕੱਟ ਕਰਨਾ ਦਾਣੇ ਨੂੰ।
ਠੀਕ ਹੈ ਜੀ। ਠੀਕ ਹੈ ਜੀ।
ਤੇ ਆਪਣਾ ਇਹਦਾ ਦਸ ਇੰਚ ਦੇ ਏੜ ਗੇੜ ਹੋ ਜਾਂਦਾ ਜੀ, ਕਿਉਂਕਿ ਜਦੋਂ ਇਸ ਤਰ੍ਹਾਂ ਹੋ ਗਿਆ ਨਾ, ਇਹਦਾ ਏਰੀਆ ਵੱਧ ਗਿਆ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇਹ ਦਸ ਇੰਚ ਦੇ ਏੜ ਗੇੜ ਹੋ ਜਾਂਦਾ। ਤੇ ਉਸ ਤੋਂ ਇਲਾਵਾ ਜੋ ਇਹਦੇ ਬੈਲਟਾਂ ਨੇ ਜੀ,
ਹਾਂਜੀ,
ਬੈਲਟਾਂ 'ਚ ਦੰਦਿਆਂ ਵਾਲੀਆਂ ਬੈਲਟਾਂ ਨੇ ਸਾਰੀਆਂ ਜੀ।
ਠੀਕ ਹੈ ਜੀ। ਇਹ ਆਹ ਦੇਖੋ ਜੀ, ਇਹ ਦੰਦਿਆਂ ਵਾਲੀਆਂ ਬੈਲਟਾਂ ਨੇ ਜਿੰਨੀਆਂ ਵੀ ਲੱਗੀਆਂ ਨੇ।
ਆਹ ਬੈਲਟਾਂ ਨੇ ਜੀ, ਹਾਂ।
ਅੱਛਾ ਬਾਈ ਜੀ, ਇਹ ਦੰਦਿਆਂ ਵਾਲੀਆਂ ਕਿਉਂ ਜੀ?
ਇਹ 'ਚ ਇੱਕ ਤਾਂ ਜੀ ਠੰਡੀ ਰਹਿੰਦੀ ਹੈ, ਇਹ ਏਅਰ ਰਹਿੰਦੀ ਹੈ ਇਹਦੇ ਵਿੱਚ।
ਠੀਕ ਹੈ ਜੀ।
ਤੇ ਦੂਜਾ ਇਹ ਸਲਿੱਪ ਨਹੀਂ ਦਿੰਦੀ ਜੀ।
ਠੀਕ ਹੈ ਜੀ।
ਤੇ ਇਸ ਤੋਂ ਇਲਾਵਾ ਜੋ ਇਹਦਾ ਆਪਣਾ ਐਟਲ ਲੱਗੇ ਹੋਏ ਨੇ, ਤੇ ਇਹਦਾ ਕੀ ਹੁੰਦਾ, ਜਿਵੇਂ ਆਪਾਂ ਪਹਿਲਾਂ ਆਪਾਂ ਦੇਖਿਆ ਸੀ ਇਹ ਐਟਲ ਨੂੰ ਐ ਧੱਕਾ ਲਾਉਂਦੇ ਨੇ ਤੇ ਉਰੇ ਟਾਈਟ ਹੋ ਜਾਂਦਾ।
ਠੀਕ ਹੈ ਜੀ। ਠੀਕ ਹੈ ਜੀ।
ਪਰ ਆਪਣੇ 'ਚ ਇਸ ਤਰ੍ਹਾਂ ਨਹੀਂ ਹੈ, ਆਪਣੇ ਆਪ ਆਪਣੇ ਆਪ ਐਡਜਸਟੇਬਲ ਹੁੰਦਾ ਹੈ। ਇੱਥੇ ਸਪਰਿੰਗ ਨਾਲ ਹੁੰਦਾ ਜੀ ਇਹ।
ਅੱਛਾ ਜੀ। ਠੀਕ ਹੈ ਜੀ। ਇਹ ਸਪਰਿੰਗ ਲੱਗਿਆ ਹੋਇਆ ਜੀ, ਇਹਦੇ ਨਾਲ ਐਡਜਸਟ ਹੁੰਦਾ ਇਹ।
ਹਾਂ, ਸਭ ਤੋਂ ਪਹਿਲਾਂ ਇਹ ਆਪਣੀ ਕੰਪਨੀ 'ਚ ਇਸ ਤਰ੍ਹਾਂ ਆਇਆ ਜੀ।
ਠੀਕ ਹੈ ਜੀ।
ਤੇ ਉਸ ਤੋਂ ਇਲਾਵਾ ਜਿਵੇਂ ਆਪਾਂ ਇਹ ਬਲੇਡ ਤਿੱਖੇ ਕਰਦੇ ਆ, ਤਾਂ ਬੰਦੇ ਨੂੰ ਉੱਥੇ ਬੈਠ ਕੇ ਤਿੱਖਾ ਕਰੂਗਾ ਜੀ ਸਾਹਮਣੇ, ਕਿਉਂਕਿ ਉਰੇ ਦਾ ਬੈਠ ਨਹੀਂ ਸਕਦਾ, ਮੂੰਹ ਤੇ ਕਚਰੇ ਵੱਜਣਗੇ।
ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਤੇ ਉੱਥੇ ਬੈਠ ਕੇ ਕਰੂਗਾ।
ਠੀਕ ਹੈ ਜੀ।
ਉਹ 'ਚ ਕੀ ਹੈ, ਆਪਣੇ ਕੋਲੇ ਸੇਫਟੀ ਫੀਚਰ ਨਹੀਂ ਹੈਗਾ।
ਠੀਕ ਹੈ ਜੀ।
ਤੇ ਆਪਣਾ ਕੋਈ ਬੈਲਟ 'ਚ ਪੈਰ ਵੀ ਆ ਸਕਦਾ ਹੈ,
ਠੀਕ ਹੈ ਜੀ।
ਤੇ ਕੋਈ ਕੱਪੜਾ ਵੀ ਆ ਸਕਦਾ ਹੈ। ਉਹਦੀ ਸੇਫਟੀ ਲਈ ਆਪਣੀ ਮਸ਼ੀਨ 'ਚ ਫੀਚਰ ਲੱਗਾ ਹੋਇਆ ਹੈ, ਆਪਾਂ ਇਹਨੂੰ ਸਾਰੇ ਨੂੰ ਨਿਊਟਰਲ ਕਰ ਸਕਦੇ ਹਾਂ।
ਠੀਕ ਹੈ ਜੀ। ਠੀਕ ਹੈ ਜੀ।
ਅੱਗੇ ਦਾ ਸਾਰਾ ਸਿਸਟਮ ਨਿਊਟਰਲ ਹੋ ਗਿਆ।
ਆਹ ਆਪਣਾ ਘੁੰਮ ਰਿਹਾ।
ਇਹ ਦੇਖੋ, ਕਹਿੰਦੇ ਬਾਈ ਕਹਿੰਦੇ ਇਹ ਮਤਲਬ ਕਿ ਆਪਣਾ ਪੱਖਾ ਵੀ ਘੁੰਮੂਗਾ, ਜਿਹੜਾ ਮਲਦਾਗਾ ਇਹ ਨਿਊਟਰਲੀ ਹੋ ਜੂ ਜੇ ਆਪਾਂ ਨੂੰ ਬੈਲਟ ਬਦਲਣੀ ਪੈਗੀ। ਬਾਈ ਕਹਿੰਦਾ ਇਹਨਾਂ ਇਹ ਕਦੇ ਵੀ ਕੋਈ ਚੱਲੂਗੀ ਨਹੀਂ, ਕਿਸੇ ਦੀ ਬਾਹ ਜਾਂ ਕੋਈ ਪੈਰ ਨਹੀਂ ਕੱਟਣ ਦੀ ਕੋਈ ਦਿੱਕਤ ਆਊਗੀ, ਕਿਉਂਕਿ ਇਹ ਤਾਂ ਨਿਊਟਰਲੀ ਹੋ ਜਾਂਦਾ। ਅੱਛਾ ਬਾਈ ਜੀ, ਇਹ ਫਿਊਚਰ ਨੇ ਇਹਦੇ ਚ, ਇਹ ਤੁਹਾਡੇ ਖਾਸ ਨੇ, ਬੰਦੇ ਦਾ ਨੁਕਸਾਨ ਨਹੀਂ ਹੁੰਦਾ, ਕਹਿਣ ਦਾ ਮਤਲਬ ਹੈ।
ਹਾਂਜੀ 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 ਬਾਈ ਚਾਂਸ ਹਾਂ, ਬੰਦੇ ਦਾ ਨੁਕਸਾਨ ਨਹੀਂ ਹੁੰਦਾ ਜੀ। ਹਾਂ, ਸਭ ਤੋਂ ਦੂਜੀ ਗੱਲ, ਜਿਵੇਂ ਆਪਾਂ ਇਹਨੂੰ ਬਾਈ ਚਾਂਸ ਟਰੈਕਟਰ ਦੇ ਵਿੱਚ ਰਿਵਰਸ ਗੇਅਰ ਨਹੀਂ ਹੈਗਾ, ਦੋ ਟਾਈਪ ਦੀ ਪੀਟੀਓ ਸੌਫਟ ਪੀਟੀਓ ਹੁੰਦੀ ਆ, ਪੰਜ ਸੌ ਚਾਲੀ ਤੇ ਰਿਵਰਸ ਹੁੰਦੀ ਆ, ਪੰਜ ਸੌ ਚਾਲੀ ਤੇ ਇਕਨੋਮੀ ਪੀਟੀਓ ਹੁੰਦੀ ਆ।
ਠੀਕ ਹੈ ਜੀ, ਠੀਕ ਹੈ ਜੀ। ਉਹ ਹੈਗੀ ਆ ਬਾਈ ਜੀ ਆਪਣੇ ਕੋਲੇ?
ਤੁਹਾਨੂੰ ਦੱਸਦਾ ਜੀ, ਇਹ 'ਚ ਜਿਹੜਾ ਇਕਨੋਮਿਕ ਪੀਟੀਓ ਵਾਲਾ ਟਰੈਕਟਰ ਹੁੰਦਾ ਜਿਹੜਾ ਬੰਦੇ ਕੋਲੇ, ਉਹਦਾ ਤੇਲ ਖਰਚਾ ਘੱਟ ਹੁੰਦਾ ਹੈ।
ਠੀਕ ਹੈ ਜੀ, ਠੀਕ ਹੈ ਜੀ,
ਉਹ 'ਚ ਗਾਹਕ ਨੂੰ ਦਿੱਕਤ ਆਉਂਦੀ ਹੈ ਵੀ ਸਾਡੇ ਟਰੈਕਟਰ 'ਚ ਰਿਵਰਸ ਵੀ ਚਾਹੀਦਾ, ਤਾਂ ਜੇ ਉਹ ਟਰੈਕਟਰ 'ਚ ਰਿਵਰਸ ਨਹੀਂ ਹੈਗਾ ਤਾਂ ਆਪਣੀ ਮਸ਼ੀਨ 'ਚ ਰਿਵਰਸ ਹੈਗਾ, ਤਾਂ ਆਪਣੀ ਮਸ਼ੀਨ ਨੂੰ ਤੁਸੀਂ ਰਿਵਰਸ ਕਰ ਸਕਦੇ ਹੋ,
ਠੀਕ ਹੈ ਜੀ, ਠੀਕ ਹੈ ਜੀ। ਅੱਛਾ ਜੀ, ਉਹ ਮਸ਼ੀਨ ਤੇ ਲੱਗਿਆ ਹੋਇਆ ਗੇਅਰ ਜੀ, ਉਹ ਦਿਖਾ ਸਕਦੇ ਹੋ ਤੁਸੀਂ ਸਾਨੂੰ ਹੁਣ ਵੀ?
ਹਾਂਜੀ ਹਾਂਜੀ, ਮਸ਼ੀਨ ਤੇ ਲੱਗਿਆ ਹੈ ਜੀ। ਹਾਂਜੀ ਹਾਂਜੀ, ਦਿਖਾ ਸਕਦੇ ਹਾਂ ਜੀ।
ਦਿਖਾਓ ਜੀ। ਆਜੋ ਦੇਖਦੇ ਹਾਂ ਬਾਈ ਜੀ ਆਪਾਂ ਰਿਵਰਸ ਗੇਅਰ ਵੀ ਕਿਹੜਾ ਕਹਿੰਦੇ ਨੇ ਬਾਈ।
ਇਹ ਦੇਖੋ ਜੀ, ਇਹ ਰਿਵਰਸ ਵੀ ਹੋ ਜੂ, ਇੱਥੋਂ ਫਾਰਵਰਡ ਵੀ ਹੋ ਜਾਊਗਾ।
ਅੱਛਾ ਜੀ, ਇਹ ਉਰੇ ਗੇਅਰ ਲੱਗਿਆ ਹੋਇਆ ਜੀ, ਕਿੱਥੇ ਹੈ ਬਾਈ ਜੀ ਉਹ ਦਿਖਾਇਓ।
ਹਾਂ ਹਾਂ ਹਾਂਜੀ, ਰਿਵਰਸ ਫਾਰਵਰਡ ਨਿਊਟਰਲ, ਇਹ ਤਿੰਨੇ ਇਹ ਗੇਅਰ ਲੱਗਿਆ ਜੀ।
ਆਹ ਗੇਅਰ ਲੱਗਿਆ ਹੋਇਆ ਜੀ, ਇਹ ਇਹ ਕਿਹੜਾ ਗੇਅਰ ਹੈ ਜੀ?
ਇਹ ਰਿਵਰਸ ਫਾਰਵਰਡ ਨਿਊਟਰਲ ਗੇਅਰ ਕਹਿੰਦੇ ਆਪਾਂ ਨੂੰ।
ਠੀਕ ਹੈ ਜੀ,
ਇਹਨੂੰ ਰਿਵਰਸ ਵੀ ਕਰ ਸਕਦੇ ਆ, ਨਿਊਟਰਲ ਵੀ ਕਰ ਸਕਦੇ ਆ ਤੇ ਫਾਰਵਰਡ ਵੀ ਹੋ ਸਕਦਾ।
ਠੀਕ ਹੈ ਬਾਈ ਜੀ।
ਹਾਂ, ਤਿੰਨ ਚਾਲਾਂ ਨੇ ਜੀ ਇਹਦੀਆਂ।
ਹੋਰ ਕੀ ਖਾਸੀਅਤਾਂ ਨੇ ਆਪਣੀਆਂ ਮਸ਼ੀਨ ਦੇ ਵਿੱਚ, ਉਹ ਵੀ ਦੱਸੋ ਸਾਨੂੰ।
ਹੋਰ ਇਸ ਤੋਂ ਇਲਾਵਾ ਜੀ ਇਹਨੂੰ ਗਰੀਸਿੰਗ ਦਾ ਸਿਸਟਮ, ਪੂਰੀ ਮਸ਼ੀਨ ਨੂੰ ਗਰੀਸਿੰਗ ਦਾ ਸਿਸਟਮ ਹੈ। ਕਿਤੇ ਵੀ ਤੁਹਾਨੂੰ ਕੋਈ ਪੁਆਇੰਟ ਨਹੀਂ ਆਇਆ ਮਿਲਣਾ ਵੀ ਜਿੱਥੇ ਗਰੀਸ ਨਾ ਜਾਂਦਾ ਹੋਵੇ।
ਉਹ ਕਿਵੇਂ ਕਿਵੇਂ?
ਜਿਵੇਂ ਆਹ ਐਟਲ ਨੇ, ਐਟਲਾਂ ਨੂੰ ਆਹ ਦੇਖੋ ਜੀ, ਇੱਥੇ ਆਹ ਦਿਖਾਈ ਦੇ ਰਿਹਾ, ਇੱਥੇ ਗਰੀਸ ਦਾ ਪੁਆਇੰਟ ਹੈ ਤੇ ਆ ਆਹ ਉਰੇ ਵੀ ਗਰੀਸ ਦਾ ਪੁਆਇੰਟ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ। ਉਂਗਲ ਪਰਾਂ ਕਰੋ ਬਾਈ ਜੀ। ਠੀਕ ਹੈ ਜੀ, ਇੱਥੋਂ ਗਲੀਸ ਹੁੰਦੀ ਹੈ ਜੀ ਇਹ ਮਸ਼ੀਨ।
ਟੋਟਲੀ ਮਸ਼ੀਨ ਗਰੀਸ ਹੋਊਗੀ। ਬਾਕੀ ਜੋ ਡੇਲੀ ਗਰੀਸ ਕਰਨ ਵਾਲੇ ਪੁਆਇੰਟ ਨੇ ਉਹ ਵੀ ਤੁਹਾਨੂੰ ਦਿਖਾਉਣਾ ਜੀ, ਉਧਰ ਸਾਈਡ ਦੀ ਦਿਖਾਉਣੇ ਆ।
ਠੀਕ ਹੈ ਜੀ, ਠੀਕ ਹੈ ਜੀ। ਇਹ ਮਤਲਬ ਕਿ ਵੀ ਇਹਦੇ ਨਾਲ ਦਿੱਕਤ ਨਹੀਂ ਆਉਂਦੀ ਕੋਈ ਟੁੱਟਣ ਭੱਜਣ ਦੀ, ਬਹੁਤ ਮਤਲਬ ਕਿ ਦਿੱਕਤ ਘਟਦੀ ਹੈ ਜੀ ਇਹਦੇ ਨਾਲ।
ਹਾਂਜੀ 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 ਹਾਂਜੀ।
ਚਲੋ ਜੀ, ਚਲੋ। ਅੱਛਾ ਜੀ,
ਆਹ ਤੇ ਜਿਹੜੇ ਡੇਲੀ ਗਰੀਸ ਕਰਨੇ ਨੇ ਆਪਾਂ ਨੇ, ਸਾਰੇ ਪੁਆਇੰਟ ਬਾਹਰੇ ਨੇ, ਤੁਹਾਨੂੰ ਲੱਭ ਲੱਭ ਕੇ ਨਹੀਂ ਕਰਨੇ ਇੱਧਰ ਪਾਸੇ।
ਠੀਕ ਹੈ ਜੀ। ਆਹ ਤੁਸੀਂ ਦੇਖ ਸਕਦੇ ਹੋ ਬਾਈ ਜੀ, ਆਹ ਪੂਰੇ ਪੁਆਇੰਟ ਨੇ ਜਿਹੜੇ ਇਹ ਗਲੀਸ ਕਰਨ ਕਰਨ ਵਾਸਤੇ ਇਹਨਾਂ ਨੇ ਬਾਹਰ ਹੀ ਲਾਤੇ ਬਾਈ ਜੀਆਂ ਨੇ। ਕਹਿੰਦੇ ਲੱਭਣ ਦੀ ਲੋੜ ਨਹੀਂ ਹੈਗੀ ਆਪਾਂ ਨੂੰ, ਲੱਭਣ ਦੀ ਲੋੜ ਨਹੀਂ, ਕਹਿੰਦੇ ਆਪਾਂ ਇੱਥੇ ਬੈਠ ਕੇ ਆਰਾਮ ਦੇ ਨਾਲ ਗਲੀਸ ਕਰ ਸਕਦੇ ਹਾਂ। ਜਿਹੜੇ ਜਿਹੜੇ ਵੀ ਪੁਰਜਿਆਂ ਨੂੰ, ਜਿਹੜੇ ਜਿਹੜੇ ਅੰਗਾਂ ਨੂੰ ਗਲੀਸ ਚਾਹੀਦਾ ਉਹ ਇਹਨਾਂ ਦੇ ਰਾਹੀਂ ਇੱਥੋਂ ਹੀ ਚਲਿਆ ਜਾਣਾ ਜਦੋਂ ਬੰਦਾ ਗੰਨ ਦੇ ਨਾਲ ਗਲੀਸ ਕਰੂਗਾ। ਬੜੀ ਵਧੀਆ ਚੀਜ਼ ਆ ਯਾਰ ਬਾਈ ਜੀ, ਇਹ ਤਾਂ ਆਪਾਂ ਨੂੰ ਮਤਲਬ ਕਿ ਲਿਬੜਨਾ ਲੁਬੜਨਾ ਵੀ ਬਹੁਤ ਘੱਟ ਪੈਂਦਾ ਇਹਦੇ ਨਾਲ ਤਾਂ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਹੋਰ ਦੱਸੋ ਜੀ ਬਾਈ ਜੀ।
ਤੇ ਉਸ ਤੋਂ ਇਲਾਵਾ ਜੀ ਜਿਹੜਾ ਆ ਬੂਮ ਹੈ, ਬੂਮ ਨੂੰ ਘੁਮਾਉਣ ਲਈ ਨਾ ਉਰੇ ਤਾਰ ਆਪਣੀ ਚੈਨ ਲੱਗੀ ਹੁੰਦੀ ਹੈ ਜੀ,
ਠੀਕ ਹੈ ਜੀ।
ਤੇ ਪਰ ਆਪਣੇ ਵਾਲੇ 'ਚ ਇਹ ਗੇਅਰ ਲੱਗਾ ਹੋਇਆ ਜੀ।
ਇਹ ਬਾਈ ਜੀ ਆਹ ਬੂਮ ਹੈ ਜਿਹੜਾ ਆਪਣੇ ਮਤਲਬ ਕਿ ਦਾਣੇ ਟਰਾਲੀ ਦੇ ਵਿੱਚ ਆਪਣਾ ਉਹ ਪਾਉਂਦਾ ਹੁੰਦਾਗਾ, ਮਸ਼ੀਨ ਦਾ, ਉਸ ਤਰ੍ਹਾਂ ਇਹ ਮਤਲਬ ਕਿ ਜਦੋਂ ਮੂਹਰੋਂ ਕੱਟਦੀ ਆ ਮਸ਼ੀਨ, ਇਹ ਬੂਮ ਘੁੰਮ ਕੇ ਟਰਾਲੀ 'ਚ ਵੀ ਪਾ ਦਿੰਦਾ, ਔਰ ਜੇ ਟਰਾਲੀ ਨਹੀਂ ਹੈਗੀ ਤਾਂ ਇਹ ਆਪਣੀ ਟੋਕਰੀ ਦੇ ਵਿੱਚ ਪਾਈ ਜਾਂਦਾ, ਕਿਉਂਕਿ ਫਿਰ ਮਸ਼ੀਨ ਨੂੰ ਖੜਨ ਦੀ ਲੋੜ ਨਹੀਂ ਪੈਂਦੀ, ਸਮੇਂ ਦੀ ਬਚਤ ਬਹੁਤ ਜ਼ਿਆਦਾ ਹੁੰਦੀ ਹੈਗੀ। ਹੋਰ ਬਾਈ ਜੀ?
ਬਾਈ ਚਾਂਸ ਆਪਣੇ ਖੇਤ 'ਚ ਤਾਰਾਂ ਆ ਗਈਆਂ ਤੇ ਉਰੇ ਲੌਕ ਲੱਗਿਆ ਹੁੰਦਾ ਮਸ਼ੀਨਾਂ ਦੇ ਬਾਕੀਆਂ ਦੇ।
ਹਾਂਜੀ,
ਤੇ ਪਰ ਆਪਣੀ ਮਸ਼ੀਨ 'ਚ ਇਸ ਤਰ੍ਹਾਂ ਨਹੀਂ ਹੈਗਾ, ਤੁਸੀਂ ਜਦੋਂ ਚੱਲਦੀ ਮਸ਼ੀਨ 'ਚ ਇਹਨੂੰ ਬੂਮ ਨੂੰ ਨੀਚੇ ਕਰ ਸਕਦੇ ਹੋ।
ਠੀਕ ਹੈ ਜੀ। ਠੀਕ ਹੈ ਜੀ, ਫੇਰ ਵੀ ਚੱਲੀ ਜਾਊ?
ਨਾ ਨਾ ਮਾਲ ਡੁੱਲੂਗਾ ਤੇ ਚੱਲੀ ਵੀ ਜਾਊਗੀ।
ਅੱਛਾ ਜੀ, ਕਮਾਲ ਦੀ ਗੱਲ ਆ ਬਾਈ ਜੀ।
ਹਾਂਜੀ ਹਾਂਜੀ।
ਦੇਖੋ ਕਹਿੰਦੇ ਬਾਈ ਕਹਿੰਦਾ ਫਿਰ ਕਹਿੰਦਾ ਸਮੇਂ ਦੀ ਬਚਤ, ਇਸ ਕਰਕੇ ਇਹ ਮਤਲਬ ਕਿ ਡੇਢ ਘੰਟੇ ਦੇ ਵਿੱਚ ਚਾਰ ਕਿੱਲੇ ਦਾ ਪਾ ਦਿੰਦੀ ਆ, ਕਿਉਂਕਿ ਵੀ ਖੜਨ ਦੀ ਤਾਂ ਬਾਈ ਜੀ ਲੋੜ ਹੀ ਨਹੀਂ ਪੈਂਦੀ ਕਿਸਾਨਾਂ ਨੂੰ। ਵੱਡੀ ਖੁਸ਼ਖਬਰੀ ਤਾਂ ਇਹ ਹੈ ਕਿਉਂਕਿ ਉਹਨਾਂ ਨੂੰ ਸਮੇਂ ਦੀ ਬਚਤ ਹੋ ਜਾਂਦੀ ਹੈਗੀ। ਹੋਰ ਬਾਈ ਜੀ ਕੀ ਕੀ ਮਤਲਬ ਕਿ ਇਹਦੇ ਚ ਆਪਾਂ ਨੂੰ ਫਾਇਦੇ ਨੇਗੇ ਮਸ਼ੀਨ ਦੇ?
ਛੋਟੇ ਤੋਂ ਛੋਟੇ ਪੁਆਇੰਟ 'ਚ ਹੀ ਇਹਨੇ ਟਾਈਮ ਸੇਵਿੰਗ ਕਰੀ ਹੋਈ ਹੈ। ਜਿਵੇਂ ਇਹਦਾ ਲੌਕ ਹੈ, ਦੂਜੇ ਉਰੇ ਨਟ ਲੱਗਦਾ, ਇਹਨੂੰ ਆਪਾਂ ਲੋਕ ਲੋਕ ਵੀ ਸਪੈਸ਼ਲ ਦਿੱਤਾ ਹੈ। ਹਰੇਕ ਜਿੱਥੇ ਜਿੱਥੇ ਹੋਊਗੀ ਟਾਈਮ ਦੀ ਬਚਤ ਹੈ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ
ਵੱਡੀ ਗੱਲ ਤਾਂ ਟਾਈਮ ਦੀ ਹੁੰਦੀ ਆ ਬਾਈ ਜੀ, ਅੱਜ ਕੱਲ ਟਾਈਮ ਨਹੀਂ ਕਿਸੇ ਕੋਲੇ।
ਹਾਂਜੀ ਹਾਂਜੀ।
ਇਹਨਾਂ ਦੇ ਫਿਊਚਰ ਹੀ ਇਹੋ ਜਿਹੇ ਨੇ ਕਿ ਬਾਈ ਕਹਿੰਦਾ ਵੀ ਜਿਹੜਾ ਕੰਮ ਘੰਟੇ 'ਚ ਹੁੰਦਾ ਉਹ ਦਸ ਮਿੰਟਾਂ ਦੇ ਵਿੱਚ ਇਹ ਕੰਮ ਨਿਬੇੜ ਦਿੰਦੀ ਹੈਗੀ। ਹੋਰ ਦੱਸੋ ਬਾਈ ਜੀ, ਆਪਣੇ ਫੋਰਮੈਨ ਬਾਈ ਨੂੰ ਪੁੱਛੋ। ਫੋਰਮੈਨ ਜੀ, ਆਹ ਕੀ ਚੀਜ਼ ਹੈਗੀ?
ਇਹ ਬਾਈ ਜਿਹੜਾ ਟਾਂਡਾ ਆਪਣੀ ਮਸ਼ੀਨ ਦੇ ਕੱਟ ਤੋਂ ਬਾਹਰ ਰਹਿ ਜਾਂਦਾ ਹੈ,
ਇਹਨੂੰ ਹੱਥ ਲਾਓ।
ਆ ਜੀ।
ਅੱਛਾ ਜੀ,
ਇਹ ਬਾਈ ਟਾਂਡਾ ਬਾਹਰ ਨਹੀਂ ਸੁੱਟਦੀ ਮਸ਼ੀਨ ਆਪਣੀ। ਇਹ ਇੱਥੋਂ ਜਦ ਟਾਂਡਾ ਇਹਦੇ ਤੇ ਇੱਕ ਵਾਰੀ ਨਾਲ ਟੱਚ ਹੋ ਗਿਆ, ਇਹਨੇ ਅੰਦਰ ਚਲਾ ਜਾਣਾ, ਖਿੱਚਿਆ ਜਾਣਾ, ਸਲਿੱਪ ਹੋ ਕੇ ਅੰਦਰ ਚਲਾ ਜਾਂਦਾ ਬਾਈ ਟਾਂਡਾ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਆਪਣੀ ਮਸ਼ੀਨ ਟਾਂਡਾ ਨਹੀਂ ਸੁੱਟਦੀ ਬਾਈ,
ਟਾਂਡਾ ਸਿੱਟਦੀ ਨਹੀਂ, ਇਹ ਸਲਿੱਪ ਹੋ ਕੇ ਵਿੱਚ ਚਲਿਆ ਜਾਂਦਾ ਹੈਗਾ।
ਵਿੱਚ ਚਲਾ ਜਾਂਦਾ ਜੀ।
ਲੋ ਕਹਿੰਦੇ ਵੀ ਜਿਹੜੀ ਆਪਣੀ ਮਤਲਬ ਕਿ ਮੱਕੀ ਦਾ ਕੋਈ ਆਪਣੇ ਟਾਂਡੇ ਵਗੈਰਾ ਟੁੱਟ ਕੇ ਡਿੱਗ ਜਾਂਦੇ ਨੇਗੇ, ਜਿਹੜੇ ਕੰਮ ਹੀ ਨਹੀਂ ਆਉਂਦੇ, ਉਹ ਵੀ ਟੁੱਟ ਕੇ ਨਹੀਂ ਡਿੱਗਣਗੇ, ਉਹ ਵਿੱਚ ਹੀ ਲਪੇਟ ਕੇ ਲੈ ਜਾਂਦੀ ਹੈਗੀ ਇਹ। ਅੱਛਾ ਬਾਈ ਜੀ, ਹੋਰ ਕੀ?
ਤੇ ਸਾਡੀ ਮਸ਼ੀਨ ਨੂੰ ਤੁਸੀਂ ਹਲਕ ਜਿਵੇਂ ਘਾਹ ਵਾਲੀ ਮੱਕੀ ਹੁੰਦੀ ਹੈ ਉਹ 'ਚ ਵੀ ਚਲਾਓ, ਜਿੰਨਾ ਮਰਜ਼ੀ ਸਿੱਧਾ ਘਾਹ 'ਚ ਚਲਾ ਦਿਓ, ਸਾਡੀ ਮਸ਼ੀਨ ਚੋਕ ਨਹੀਂ ਹੁੰਦੀ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਇਹ ਵੀ ਸਾਡੀ ਮਸ਼ੀਨ 'ਚ ਖਾਸ ਪੁਆਇੰਟ ਹੈ। ਤੇ ਉਹਦੇ ਖਾਤਰ ਇਹ ਬਲੇਡ ਲਾਏ ਹੋਏ ਨੇ ਇਹਦੇ ਇੱਥੇ,
ਠੀਕ ਹੈ ਜੀ। ਕਿੱਥੇ ਨੇ ਬਲੇਡ ਬਾਈ ਜੀ ਉਹ?
ਉਹ ਸਾਹਮਣੇ ਅੰਦਰ ਵਿੱਚ ਬਲੇਡ ਲੱਗੇ ਹੋਏ ਨੇ ਜੀ ਇਹਦੇ।
ਅੱਛਾ, ਘਾਹ ਵੀ ਕੱਟ ਸਕਦੀ ਹੈ ਜੀ ਇਹ?
ਜਿਵੇਂ ਆਪਾਂ ਘਾਹ 'ਚ ਚਲਾਉਣੇ ਆ ਤਾਂ ਦੂਜੀਆਂ ਮਸ਼ੀਨਾਂ ਦੇ ਉੱਪਰ ਲਪੇਟ ਮਾਰ ਜਾਂਦਾ ਘਾਹ, ਪਰ ਆਪਣੀ ਮਸ਼ੀਨ 'ਚ ਇਹ ਘਾਹ ਲਪੇਟ ਨਹੀਂ ਮਾਰਦਾ, ਚੱਲੂਗਾ ਜੀ।
ਠੀਕ ਹੈ ਜੀ। ਅੱਛਾ, ਮਤਲਬ ਕਿ ਉਹ ਜਿੱਥੋਂ ਚੋਕ ਹੁੰਦੀ ਹੁੰਦੀ ਆ ਉਹ ਉਹ ਇਸ ਬਾਈ ਆਹ ਦੇਖੋ, ਕਹਿੰਦੇ ਜਿਹੜੀ ਚੋਕ ਹੁੰਦੀ ਹੈ, ਜਿਹੜੀ ਚੀਜ਼ ਮਤਲਬ ਕਿ ਜਿਵੇਂ ਆਪਾਂ ਕਹਿ ਦਿੰਦੇ ਆ ਵੀ ਜੁੰਡੇ ਖਿਲਾਰੀ ਫਿਰਦੀ ਹੈ, ਉਹ ਜੁੰਡਿਆਂ ਨੂੰ ਇਹ ਆਪਣੇ ਆਪ ਹੀ ਕੱਟ ਦਿੰਦੀ ਹੈਗੀ, ਉਹ ਜਿਹੜੇ ਮਤਲਬ ਕਿ ਫਲੂਸੜੇ ਹੁੰਦੇ ਨੇਗੇ, ਇਸ ਕਰਕੇ ਇਹ ਚੋਕ ਨਹੀਂ ਹੁੰਦੀ।
ਹਾਂ ਹਾਂਜੀ ਹਾਂਜੀ
ਆ ਜਿਹੜੇ ਕਟਰ ਲੱਗੇ ਹੋਏ ਨੇ ਇਹ ਉਹ ਫਲੂਸੜਿਆਂ ਦੀ ਕਟਿੰਗ ਕਰ ਦਿੰਦੇ ਨੇਗੇ, ਤਾਂ ਕਰਕੇ ਇਹ ਬਾਈ ਜੀ ਅਸਾਂ ਇਸੇ ਕਰਕੇ ਬਾਈ ਜੀ ਇਹ ਚੋਕ ਨਹੀਂ ਹੁੰਦੀ।
ਹਾਂਜੀ ਹਾਂਜੀ ਇਹ ਵੀ ਕਾਰਨ ਹੈ। ਬਾਕੀ ਇਹਦਾ ਫਲੋ ਜ਼ਿਆਦਾ ਹੈ ਜੀ, ਫਲੋ ਟੈਸਟ ਵੀ ਹੋਇਆ ਹੈ ਇਹਨੂੰ।
ਠੀਕ ਹੈ ਜੀ, ਕਿੱਥੋਂ ਟੈਸਟ?
ਜਿਹੜਾ ਆਪਣੇ ਇੰਡੀਆ 'ਚ ਨਾ ਆਪਣੇ ਫਲੋ ਟੈਸਟ ਦਾ ਕੋਈ ਹਜੇ ਸੁਵਿਧਾ ਹੈ ਨਹੀਂ ਕਿ ਇਹਨੂੰ ਫਲੋ ਟੈਸਟ ਹੋਇਆ ਹੈ ਇਹਦਾ ਬੂਮ ਦਾ।
ਠੀਕ ਹੈ ਬਾਈ ਜੀ,
ਹਾਂ, ਤੇ ਇਹ ਮਤਲਬ ਕਿ ਜੇ ਰਸਤੇ 'ਚ ਵਿੱਚ ਕੋਈ ਰੁਕਾਵਟ ਹੈ ਉਹਨੂੰ ਵੀ ਚੈੱਕ ਹੁੰਦਾ, ਸਾਰਾ ਕੁਝ ਹੁੰਦਾ, ਤਾਂ ਇਹ ਫਲੋ ਟੈਸਟ ਹੋਇਆ ਹੈ।
ਠੀਕ ਹੈ ਜੀ,
ਤੇ ਇਹ ਕਦੇ ਚੋਕ ਨਹੀਂ ਹੁੰਦੀ ਜੀ ਮਸ਼ੀਨ।
ਠੀਕ ਹੈ ਬਾਈ ਜੀ। ਹਾਂ, ਅੱਛਾ ਬਾਈ ਜੀ, ਤੁਸੀਂ ਇਹ ਦੱਸੋ ਵੀ ਮੰਨ ਲਓ ਵੀ ਅਸੀਂ ਤੁਹਾਡੀ ਵੀਡੀਓ ਪਾਉਣੇ ਆ, ਵੀ ਇਹਦੇ ਜੇ ਆਪਣੀਆਂ ਵੀਡੀਓ ਨੂੰ ਵੱਧ ਤੋਂ ਵੱਧ ਬਾਈ ਕਹਿੰਦੇ ਜੇ ਕੋਈ ਸ਼ੇਅਰ ਕਰਦਾ ਤਾਂ ਉਹਨਾਂ ਨੂੰ ਅਸੀਂ ਆਇਆਂ ਦਾ ਮਾਣ ਤਾਣ ਵੀ ਕਰਾਂਗੇ। ਕਿਉਂ ਬਾਈ ਜੀ?
ਹਾਂਜੀ ਹਾਂਜੀ, ਉਹਨਾਂ ਉਹਨਾਂ ਲਈ ਖਾਸ ਆਫਰ ਰੱਖਾਂਗੇ ਜੀ ਆਪਾਂ।
ਅੱਛਾ, ਕਿੰਨਾ ਲਈ?
ਹਾਂਜੀ ਹਾਂਜੀ, ਜਿਹੜੇ ਤੁਹਾਡੀ ਵੀਡੀਓ ਨੂੰ ਸ਼ੇਅਰ ਕਰਕੇ ਆਉਣਗੇ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਇਸ ਕਰਕੇ ਪੂਰੇ ਕਿਸਾਨ ਵੀਰਾਂ ਨੂੰ ਜਿਹੜੇ ਆਪਾਂ ਖੇਤੀ ਦਾ ਕੰਮ ਕਰਦੇ ਆ, ਉਹਨਾਂ ਨੂੰ ਬੇਨਤੀ ਹੈ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਔਰ ਵੀਰਾਂ ਨੂੰ ਮਿਲਣ ਦੇ ਲਈ ਤੁਸੀਂ ਕਿਤੇ ਜਾਣ ਦੀ ਤੁਹਾਨੂੰ ਲੋੜ ਨਹੀਂ ਹੈਗੀ। ਮਸਤੂਆਣਾ ਸਾਹਿਬ ਪੂਰੀ ਦੁਨੀਆ ਮੱਥਾ ਟੇਕਣ ਆਉਂਦੀ ਆ, ਉੱਥੇ ਆ ਕੇ ਬਾਈ ਦਾ ਭਾਤਾ ਪਤਾ ਪੁੱਛ ਸਕਦੇ ਆ। ਹਾਂਜੀ ਬਾਈ ਜੀ।
ਮਾਰਕੀਟ 'ਚ ਕੀ ਹੁੰਦਾ ਜੀ, ਜਿਹੜਾ ਆਹ ਬਲੇਡ ਆ ਇਹ ਅੱਗੇ ਨੀਚੇ ਨੀਚੇ ਧਰਤੀ ਤੋਂ ਕੋਲੋਂ ਨਾ ਟਾਂਡੇ ਨੂੰ ਕੱਟਦਾ, ਤੇ ਬਾਕੀ ਸਾਰੀਆਂ ਮਸ਼ੀਨਾਂ ਦੇ ਹੁੰਦਾ ਇਹ ਐ ਪਲੇਨ ਚਾਦਰ ਦੇ ਵਿੱਚੋਂ ਤੇ ਲੇਜ਼ਰ ਕਟਿੰਗ ਹੋ ਜਾਂਦੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਤੇ ਪਰ ਇਹ 'ਚ ਮਟੀਰੀਅਲ ਖਾਸ ਮਟੀਰੀਅਲ ਲੱਗਾ ਹੈ ਜੀ ਆਹ ਉਰੇ, ਇਹ ਵੀ ਮਾਰਕੀਟ 'ਚ ਕਿਸੇ ਕੰਪਨੀ ਕੋਲੇ ਨਹੀਂ ਮਿਲਣਾ, ਆਪਣੀ ਕੋਲੇ ਹੀ ਮਿਲੂਗਾ।
ਅੱਛਾ ਜੀ। ਇਹ ਕਾਰਨ ਬਾਈ?
ਆਹ ਦੇਖੋ ਜੀ।
ਅੱਛਾ,
ਹਾਂ, ਇਹ ਘਸਾਈ ਰਹਿਤ ਮਟੀਰੀਅਲ ਹੈ ਜੀ, ਵੀਅਰ ਰੈਜ਼ਿਸਟੈਂਸ ਮਟੀਰੀਅਲ ਬੋਲਦੇ ਇਹਨਾਂ ਨੂੰ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਅੱਛਾ ਅੱਛਾ, ਓਕੇ ਜੀ। ਲਓ ਜੀ ਬਾਈ ਜੀ ਕਹਿੰਦੇ ਬਾਈ ਨੇ ਇਹਦੇ ਤਾਂ ਅੰਗ ਹੀ ਇਹੋ ਜਿਹੇ ਫਿੱਟ ਕਰਤੇ ਕਿ ਚੋਕ ਚੂਕ ਹੋਣ ਵਾਲੀਆਂ ਤਾਂ ਗੱਲਾਂ ਦੂਰ ਦੀਆਂ ਨੇਗੀਆਂ, ਨਾ ਹੀ ਸਮਾਂ ਬਰਬਾਦ ਹੁੰਦਾ। ਆਹ ਕੀ ਚੀਜ਼ ਆ ਬਾਈ ਜੀ?
ਇਹ ਜਿਵੇਂ ਉਹਦੇ ਪ- ਮੈਂ ਤੁਹਾਨੂੰ ਦੱਸਿਆ ਸੀ ਫੈਨ ਬਲੇਡ, ਇਹ ਨੀਚੇ ਘੇਰੇ 'ਚ ਲੱਗਦਾ ਜੀ ਇਹ। ਇਹ ਇਹਨੇ ਵੀ ਦਾਣੇ ਨੂੰ ਕੱਟ ਕਰਨਾ।
ਅੱਛਾ ਜੀ, ਠੀਕ ਹੈ ਜੀ, ਮਲਣਾ ਹੈ।
ਹਾਂ ਹਾਂ ਹਾਂਜੀ ਹਾਂਜੀ ਹਾਂਜੀ। ਇਹ ਸਟੀਲ ਦਾ ਸਟੀਲ ਦਾ ਲੱਗੇ ਹੋਏ ਨੇ ਜੀ ਇਹ ਆਪਣੇ।
ਠੀਕ ਹੈ, ਠੀਕ ਹੈ। ਲਓ ਪੰਜਾਬੀਓ, ਦਾਣੇ ਵੀ ਇਹ ਨਹੀਂ ਹੋਊਗਾ ਵੀ ਕਿ ਸਾਫ਼ ਤੇ ਹੋਣਗੇ।
ਇਹ ਸਟੇਨਲੈਸ ਸਟੀਲ ਹੈ ਜੀ, ਇਹ ਸਟੇਨਲੈਸ ਸਟੀਲ ਹੈ ਜੀ।
ਹਾਂਜੀ, ਠੀਕ ਆ ਬਾਈ ਜੀ।
ਤੇ ਉਸ ਤੋਂ ਬਿਨਾਂ ਜੀ ਆਹ ਜਿਹੜੇ ਕ੍ਰਾਸ ਨੇ ਆਪਣੇ, ਯੂਨੀਵਰਸਲ ਜੁਆਇੰਟ ਕਹਿੰਦੇ ਨੇ ਇਹਨੂੰ ਆਪਾਂ, ਇਹ ਵੀ ਸਾਡੇ ਸਾਢੇ ਤਿੰਨ ਸੌ ਐਚ ਪੀ ਟੈਸਟਰ ਨੇ।
ਠੀਕ ਹੈ ਜੀ।
ਤੁਸੀਂ ਦੇਖੋ ਅੱਜ ਤੱਕ ਇਹ ਘੋੜੇ 'ਚ ਵੀ ਨਹੀਂ ਮਿਲਣਾ ਤੁਹਾਨੂੰ ਇਹ, ਇੰਨਾ ਹੈਵੀ ਚ ਇਹ।
ਠੀਕ ਹੈ ਜੀ। ਅੱਛਾ ਬਾਈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਆਹ ਜਿਹੜੇ ਦੂਜੀਆਂ ਬੈਲਟਾਂ ਨੇ ਬਾਈ ਜੀ, ਇਹ ਕਿਵੇਂ ਨੇ?
ਇਹ ਦੰਦੇ ਵਾਲੀ ਬੈਲਟ ਜਿਹੜੀ ਤੁਹਾਨੂੰ ਪਹਿਲਾਂ ਵੀ ਦਿਖਾਈ ਹੈ ਆਪਾਂ ਨੇ।
ਅੱਛਾ, ਇਹ ਵੀ ਟੌਪ ਦੀਆਂ ਨੇਗੀਆਂ ਜੀ, ਟੁੱਟਣ ਟੱਟਣ ਦਾ ਇਹਨਾਂ ਦਾ ਕੋਈ ਡਰ?
ਹਾਂ ਹਾਂ, ਟੌਪ ਦੀ ਜੀ, ਟੌਪ। ਨਹੀਂ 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 ਨਹੀਂ, ਕੋਈ ਡਰ ਨਹੀਂ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ। ਤੇ ਇਹਨੂੰ ਆਪਾਂ ਸ਼ੇਅਰ ਬਾਰ ਕਹਿੰਦੇ ਜੀ।
ਠੀਕ ਹੈ ਜੀ।
ਇਹ ਬਲੇਡਾਂ ਦੇ ਨਾਲ ਖਹਿ ਕੇ ਚੱਲਦੇ ਨੇ ਇਹਦੇ ਬਲੇਡ।
ਠੀਕ ਹੈ ਜੀ।
ਤੇ ਇਹ ਚ ਵੀ ਖਾਸ ਆ ਜੀ, ਇਹਦੇ ਵੀ ਬਿੱਟ ਲੱਗੀ ਹੋਈ ਹੈ।
ਠੀਕ ਹੈ ਜੀ।
ਅਹ ਬ- ਅਹ ਦ- ਦੂ- ਦੂਜੇ ਹੁੰਦਾ ਕਿ ਬਾਰ-ਬਾਰ ਇਹਨੂੰ ਅੱਗੇ ਕਰਨਾ ਪੈਂਦਾ, ਮਸ਼ੀਨ ਨੂੰ ਖੋਲ ਕੇ ਅੱਗੇ ਹੁੰਦੀ ਹੈ ਜੀ ਇਹ।
ਠੀਕ ਹੈ ਜੀ।
ਤੇ ਇਹਨੂੰ ਅੱਸੀ ਕਿੱਲਿਆਂ ਬਾਅਦ ਤੁਸੀਂ ਅੱਗੇ ਕਰੋਗੇ। ਜਿਹੜੇ ਬਲੇਡ ਨੇ ਸਾਡੇ, ਅਸੀਂ ਦੋ ਸੌ ਕਿੱਲਾ ਕਹਿ ਕੇ ਦਿੰਦੇ ਹਾਂ, ਪਰ ਤਿੰਨ ਸੌ ਸਾਢੇ ਤਿੰਨ ਸੌ ਦਾ ਵੀ ਰਿਜ਼ਲਟ ਹੈਗਾ ਇਹਦਾ। ਸਾਢੇ ਤਿੰਨ ਸੌ ਕਿੱਲਾ ਵੀ ਕੱਢ ਸਕਦਾ।
ਆਹ ਬਲੇਟਾਂ ਦਾ ਬਾਈ?
ਹਾਂਜੀ।
ਅੱਛਾ, ਵੀ ਮਤਲਬ ਕਿ ਉਹਨਾਂ ਚਿਰ ਆਪਾਂ ਨੂੰ ਬਦਲਣ ਦੀ ਲੋੜ ਨਹੀਂ ਪੈਂਦੀ।
ਹਾਂ, ਬਦਲਣ ਦੀ ਲੋੜ ਨਹੀਂ ਪੈਂਦੀ ਜੀ।
ਸੋ ਪੰਜਾਬੀਓ, ਦੋ ਸੌ ਦੀ ਤਾਂ ਗਾਰੰਟੀ ਹੈ ਤੁਹਾਡੀ।
ਹਾਂਜੀ ਹਾਂਜੀ ਹਾਂਜੀ।
ਅੱਛਾ, ਕੱਢਦੀ ਇਹ ਕਹਿੰਦਾ ਤਿੰਨ ਸੌ ਸਾਢੇ ਤਿੰਨ ਸੌ ਆ ਬਾਈ ਕਹਿੰਦਾ, ਪਰ ਦੋ ਸੌ ਦੀ ਤਾਂ ਅਸੀਂ ਲਿਖ ਕੇ ਹੀ ਦਿੰਨੇ ਆ।
ਸਾਢੇ ਤਿੰਨ ਸੌ ਤੱਕ ਵੀ ਜਾਂਦੇ ਨੇ ਜੀ। ਹਾਂਜੀ ਹਾਂਜੀ ਹਾਂਜੀ।
ਹਾਂ, ਠੀਕ ਹੈ ਬਾਈ ਜੀ।
ਬਾਕੀ ਗਰੰਟੀ ਸਾਰੀ ਅਸੀਂ ਆਪਣੀ ਲਿਖ ਕੇ ਦੇਵਾਂਗੇ।
ਲਓ ਪੰਜਾਬੀਓ, ਇਹ ਵੀ ਨਹੀਂ ਹੈਗਾ ਵੀ ਇਹ ਇੱਥੇ ਐਵੇਂ ਕਦੇ ਲੁੱਟਣ ਵਾਸਤੇ ਹੀ ਬੈਠੇ ਨੇਗੇ ਵੀ ਵੀਡੀਓ ਸਾਡੇ ਕੋਲੋਂ ਬਣਵਾਈ ਜਾਂਦੇ ਨੇ।
ਹਾਂਜੀ ਹਾਂਜੀ।
ਇਹ ਕਹਿੰਦੇ ਜਿਹੜੀ ਸਾਡੀ ਗਾਰੰਟੀ ਹੈ ਵੀ ਚੋਕ ਹੋਣ ਦੀ, ਜਾਂ ਸਾਡਾ ਕੋਈ ਮਟੀਰੀਅਲ ਜਿਹੜਾ ਮਤਲਬ ਕਿ ਵੀ ਦੋ ਨੰਬਰ ਦਾ ਲੱਗਿਆ ਜਾਂ ਕੋਈ ਸਸਤੀ ਚੀਜ਼ ਲੱਗੀ ਆ, ਅਸੀਂ ਪੈਸੇ ਲੁੱਟੀ ਜਾਂਦੇ ਆ, ਕੋਈ ਕਹਿੰਦਾ ਹੋਵੇ ਤਾਂ ਅਸੀਂ ਗਾਰੰਟੀ ਹੈ ਜਿਹੜੀ ਉਹ ਲਿਖ ਕੇ ਦੇਵਾਂਗੇ ਪੱਕੇ ਤੌਰ ਦੇ ਉੱਪਰ।
ਹਾਂ। ਹਾਂਜੀ ਹਾਂਜੀ, ਉਹਦੇ ਨਾਲ ਆਪਣਾ ਇੱਕ ਤਾਂ ਰਿਲੇਸ਼ਨ ਬਣਿਆ ਰਹੂ ਜੀ, ਸਾਰਿਆਂ ਨਾਲੋਂ ਵੱਡੀ ਗੱਲ ਅਸੀਂ ਤਾਂ ਲਿਖ ਕੇ ਦਿੰਦੇ ਹਾਂ ਵੀ ਸਾਡਾ ਰਿਲੇਸ਼ਨ ਖਰਾਬ ਨਾ ਹੋਵੇ।
ਠੀਕ ਹੈ ਬਾਈ ਜੀ।
ਸੀਜ਼ਨ ਤੋਂ ਪਹਿਲਾਂ ਅਸੀਂ ਕੁਝ ਹੋਰ ਬੋਲ ਦਈਏ, ਬਾਅਦ ਚ ਜਦੋਂ ਸੀਜ਼ਨ ਆਵੇ ਫਿਰ ਅਸੀਂ ਕੁਝ ਹੋਰ ਬੋਲ ਦਈਏ, ਉਹਦੇ ਨੂੰ ਅਸੀਂ ਚੰਗਾ ਅਸੀਂ ਲਿਖ ਕੇ ਦਿੰਦੇ ਹਾਂ ਜੀ।
ਇਹ ਬਾਈ ਕਹਿੰਦਾ ਕੋਈ ਐ ਗੱਲ ਨਹੀਂ ਹੈਗੀ ਵੀ ਅਸੀਂ ਆਪਦੀ ਦੁਕਾਨ ਚੱਕ ਕੇ ਕਿਤੇ ਹੋਰ ਲੈ ਜਾਂਗੇ। ਇਹ ਕਹਿੰਦਾ ਅਸੀਂ ਪਰਿਵਾਰ ਦੀ ਤਰ੍ਹਾਂ ਮਤਲਬ ਕਿ ਆਪਣੇ ਗਾਹਕ ਨੂੰ ਆਪਦਾ ਅੰਗ ਇੱਕ ਬਣਾ ਕੇ ਚੱਲਾਂਗੇ, ਤਾਂ ਕਿ ਜਦੋਂ ਵੀ ਕੋਈ ਵੀ ਦਿੱਕਤ ਉਹਨੂੰ ਸਾਡੇ ਗਾਹਕ ਨੂੰ ਆਵੇ, ਅਸੀਂ ਉਹਦੀ ਉਹ ਦਿੱਕਤ ਦੂਰ ਕਰ ਸਕੀਏ। ਅੱਛਾ ਬਾਈ ਜੀ, ਹੁਣ ਫੋਰਮੈਨ ਸਾਹਿਬ ਸਾਨੂੰ ਇਹ ਦੱਸੋ, ਜਦੋਂ ਤੁਸੀਂ ਇਹਨੂੰ ਫਿੱਟ ਕਰਦੇ ਹੋਗੇ, ਇਹ ਫਿਰ ਟਰੈਕਟਰ ਦੇ ਉੱਪਰ ਵੀ ਮਤਲਬ ਕਿ ਬਿਨ ਕੈਬਨ ਤੋਂ ਵੀ ਉਹ ਹੋ ਜਾਂਦਾ ਜੀ?
ਇਹ ਬਿਨਾਂ ਕੈਬਨ ਤੋਂ ਵੀ ਬਾਈ ਆਪਾਂ ਮਸ਼ੀਨ ਦਿੰਦੇ ਆ ਜੀ।
ਠੀਕ ਹੈ ਜੀ।
ਜੇ ਕਿਸੇ ਆਪਣੇ ਕਸਟਮਰ ਨੇ ਬਿਨਾਂ ਕੈਬਨ ਤੋਂ ਵੀ ਮਸ਼ੀਨ ਲੈਣੀ ਹੈ, ਤਾਂ ਬਿਨਾਂ ਕੈਬਨ ਤੋਂ ਵੀ ਦਿੰਦੇ ਆ ਬਾਈ।
ਠੀਕ ਹੈ,
ਸਟੀਅਰਿੰਗ ਹੋ ਜਾਂਦਾ ਪਿੱਛੇ, ਦੋ ਸਟੀਅਰਿੰਗ ਲੱਗਦੇ ਨੇ, ਪਹਿਲਾਂ ਇੱਕ ਤਾਂ ਟਰੈਕਟਰ ਦਾ ਹੈਗਾ, ਇੱਕ ਅਸੀਂ ਲਾ ਕੇ ਦਿੰਦੇ ਆ ਜੀ।
ਠੀਕ ਹੈ ਜੀ। ਠੀਕ ਹੈ ਜੀ।
ਜਿਹੜੀ ਸ਼ੀਟ ਹੈ ਬਾਈ, ਉਹ ਸ਼ੀਟ ਘੁੰਮ ਜਾਂਦੀ ਹੈ ਜੀ ਇਹਨਾਂ ਦੀ।
ਠੀਕ ਹੈ ਜੀ।
ਇਧਰੋਂ ਸ਼ੀਟ ਇਧਰਲੀ ਸਾਈਡ ਹੋ ਜਾਂਦੀ ਹੈ, ਸਾਡੀ ਸ਼ੀਟ ਘੁੰਮ ਜਾਂਦੀ ਹੈ ਜੀ।
ਠੀਕ ਹੈ ਜੀ।
ਹਾਂਜੀ,
ਠੀਕ ਹੈ ਜੀ। ਲਓ ਬਾਈ ਜੀ, ਫੋਰਮੈਨ ਸਾਹਿਬ ਕਹਿੰਦੇ ਕਹਿੰਦੇ ਬਿਨਾਂ ਕੈਬਨ ਤੋਂ ਟਰੈਕਟਰ ਦੇ ਉੱਪਰ ਵੀ ਇਹ ਸੀਟ ਘੁੰਮਦੀ ਲੱਗ ਜਾਂਦੀ ਹੈਗੀ।
ਕੋਈ ਦਿੱਕਤ ਨਹੀਂ ਆਉਂਦੀ ਬਾਈ ਜੀ।
ਇਸ ਕਰਕੇ ਜੇ ਕਿਸੇ ਨੇ ਬਿਨ ਕੈਬਨ ਤੋਂ ਲੈਣੀ ਆ ਤਾਂ ਉਹਦਾ ਘੱਟ ਰੇਟ ਹੈ ਜੀ।
ਉਹਦਾ ਰੇਟ ਘੱਟ ਹੈ ਜੀ,
ਠੀਕ ਹੈ, ਕੈਬਨ ਤੋਂ ਬਿਨਾ ਰੇਟ ਇਹਦਾ ਘੱਟ ਆ, ਕੈਬਨ ਵਾਲੀ ਦਾ ਥੋੜਾ ਰੇਟ ਜ਼ਿਆਦਾ ਹੈ।
ਇੱਕ ਲੱਖ ਰੁਪਏ ਦਾ ਫਰਕ ਹੈ ਜੀ, ਇੱਕ ਲੱਖ ਦਾ ਫਰਕ ਹੈ ਜੀ।
ਹਾਂਜੀ, ਇੱਕ ਲੱਖ ਰੁਪਏ ਦਾ ਇਹ ਕੈਬਨ ਲੱਗ ਕੇ ਫਰਕ ਪੈਂਦਾ ਜੀ। ਇਸ ਕਰਕੇ ਪੂਰੇ ਪੰਜਾਬ ਦੇ, ਪੂਰੇ ਭਾਰਤ ਦੇ ਜਿੰਨੇ ਵੀ ਕਿਸਾਨ ਸਾਡੀ ਵੀਡੀਓ ਨੂੰ ਦੇਖਦੇ ਨੇ, ਉਹਨਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਬਾਈਆਂ ਦੇ ਕੋਲੇ ਆ ਕੇ ਆਪਾਂ ਮੱਕੀ ਦਾ ਚਾਰ ਪਾਉਣ ਵਾਲੀਆਂ, ਬਣਾਉਣ ਵਾਲੀਆਂ ਮਸ਼ੀਨਾਂ ਖਰੀਦੋ। ਉਹ ਵੀ ਇਹ ਆਪਦੀ ਗਾਰੰਟੀ ਲਿਖ ਕੇ ਦਿੰਦੇ ਨੇ, ਕੋਈ ਦਿੱਕਤ ਨਹੀਂ ਆਊ, ਕੋਈ ਮਟੀਰੀਅਲ ਮਾੜਾ ਨਹੀਂ ਹੋਊਗਾ। ਜੇ ਕੋਈ ਮੱਟਾ ਮਾੜਾ ਹੋਊਗਾ ਤਾਂ ਬਾਈ ਕਹਿੰਦੇ ਅਸੀਂ ਦੇਣਦਾਰ ਹਾਂ। ਔਰ ਜਿਹੜੇ ਵੀਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਆਉਣਗੇ, ਉਹਨਾਂ ਦੇ ਵਾਸਤੇ ਇਹ ਕਹਿੰਦੇ ਅਸੀਂ ਰੇਟ ਦੇ ਵਿੱਚ ਵੀ ਉਹੋ ਜਿਹਾ ਮਾਣ ਤਾਣ ਕਰਾਂਗੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਔਰ ਦੂਜੀ ਗੱਲ, ਜ਼ਿਲ੍ਹਾ ਸੰਗਰੂਰ, ਪਿੰਡ ਚੰਗਾਲ, ਜੇ ਕਿਸੇ ਨੇ ਪਤਾ ਕਰਨਾ ਤਾਂ ਮਸਤੂਆਣਾ ਸਾਹਿਬ ਆ ਕੇ ਫੈਕਟਰੀ ਵਾਲਾ, ਫੈਕਟਰੀ ਦਾ ਕੀ ਨਾਂ ਜੀ ਆਪਣੀ ਦਾ?
ਜੀ ਕਲਾਸ ਹੈ ਬਾਈ।
ਜੀ ਕਲਾਸ ਫੈਕਟਰੀ ਹੈਗੀ। ਬਾਈ ਦਾ ਨਾਂ?
ਬਾਈ ਦਾ ਨਾਮ ਸਤਨਾਮ ਸਿੰਘ ਜੀ।
ਬਾਈ ਦਾ ਮਾਲਕ ਦਾ ਨਾਮ ਸਤਨਾਮ ਸਿੰਘ।
ਬਾਈ ਸਤਨਾਮ ਸਿੰਘ, ਬਾਈ ਜਗਮੀਤ ਸਿੰਘ।
ਹਾਂਜੀ,
ਬਾਈ ਸਤਨਾਮ ਸਿੰਘ, ਬਾਈ ਜਗਮੀਤ ਸਿੰਘ।
ਠੀਕ ਹੈ ਜੀ। ਇਹਨਾਂ ਦੇ ਬਾਰੇ ਆ ਕੇ ਤੁਸੀਂ ਮਸਤੂਆਣਾ ਸਾਹਿਬ ਤੋਂ ਪਤਾ ਕਰ ਸਕਦੇ ਹੋ ਅ ਜੇ ਇਹਨੂੰ ਵੀ ਇਹ ਲੋੜ ਪੈਂਦੀ ਆ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ।